ਪੰਜਾਬ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਕਾਫੀ ਭਾਰੀ ਨੁਕਸਾਨ ਕਰ ਰਹੀ ਹੈ ਤੇ ਉੱਥੇ ਹੀ ਲਗਾਤਾਰ ਆਮ ਆਦਮੀ ਪਾਰਟੀ ਆਪਣੀਆਂ ਜਿਹੜੀਆਂ ਕਿ ਕਈ ਟੀਮਾਂ ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਭੇਜਿਆ ਤਰਨਪ੍ਰੀ ਸੌਣ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਆਮ ਆਦਮੀ ਪਾਰਟੀ ਅਕੀ ਆਈਏਤ ਦੂਜੇ ਪਾਸੇ ਉੱਥੇ ਹੀ ਜਿੰਨੀਆਂ ਵੀ ਟੀਮਾਂ ਨੇ ਭੇਜੀਆਂ ਗਈਆਂ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮੈਡੀਕਲ ਟੀਮਾਂ ਵੀ ਜਿਹੜੀ ਕਿ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਭੇਜੀਆਂ ਨੇ ਤਾਂ ਕਿ ਕਿਸੇ ਨੂੰ ਵੀ ਦੀ ਜਿਹੜੀ ਕਿ ਅਜੇ ਹੀ ਪਰੇਸ਼ਾਨੀ ਨਾ ਆਵੇ ਤੇ ਇਸ ਦੇ ਦੌਰਾਨ ਹੁਣ ਤਰਨਪੁਰੇ ਸੋਨ ਦੇ ਵੱਲੋਂ ਜਿਹੜੇ ਕਿ ਕੱਲੇ ਕੱਲੇ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ ਹੋਰ ਕੀ ਕੁਝ ਕਹਿਣਾ ਹੈ ਉਹ ਤੁਹਾਨੂੰ ਸੁਣਾਉਣੇ ਆ ਹੜ੍ਹ ਦੇ ਨਾਲ ਪ੍ਰਭਾਵਿਤ ਡਿਸਟ੍ਰਿਕਟ ਫਾਜ਼ਲਕਾ ਦੇ ਜਿਹੜੇ ਪਿੰਡ ਆਏ ਨੇ ਉਹ 30 ਪਿੰਡ ਸਾਡੇ ਜਿਹੜੇ ਕਿ ਇਹਦੇ ਵਿੱਚ ਜਣੀ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਜਿਦੇ ਚੋਂ ਮੋਟਾ-ਮੋਟਾ ਜੇਕਰ ਗੱਲ ਕਰੀਏ ਇਹਦੇ ਵਿੱਚ ਅ ਸਾਡੇ ਕੋਲ ਜਣੀ ਕਿ ਜੇ ਢਾਣੀਆਂ ਵਾਈਜ਼ ਦੇਖੀ ਜਾਈਏ ਤਾਂ 40 ਢਾਣੀਆਂ ਨੇ ਮਤਲਬ ਉਹਦੇ ਵਿੱਚ ਜਿਹੜੀਆਂ ਸਮਾਲ ਢਾਣੀਆਂ ਆ ਜਿਹਦੇ ਚੋਂ 21 ਫਾਜ਼ਿਲਕਾ ਦੀਆਂ ਨੇ ਤੇ 19 ਜਲਾਲਾਬਾਦ ਦੀਆਂ ਨੇ ਇਹਦੇ ਚ ਜਿਹੜੀ ਇਫੈਕਟ ਹੋਈਆਂ ਨੇ ਔਰ ਟੋਟਲ ਜਿਹੜੀ ਪਾਪੂਲੇਸ਼ਨ ਇਫੈਕਟ ਹੋਈ ਹੈ ਉਹ 24930 ਪਾਪੂਲੇਸ਼ਨ ਇਫੈਕਟ ਹੋਈ ਹੈ ਜਿਹਦੇ ਵਿੱਚ 22652 ਫਾਜ਼ਿਲਕਾ ਦੀ ਹੋਈ ਹੈ ਤੇ 2278 ਜਲਾਲਾਬਾਦ ਦੀ ਹੋਈ ਹੈ ਤੇ ਇਹਦੇ ਵਿੱਚ ਜਿਹੜੇ ਟੋਟਲ ਜਾਨੀ ਕਿ ਪਰਸਨਸ ਡਿਸਪਲੇਸ ਕੀਤੇ ਗਏ ਨੇ ਜਾਨੀ ਕਿ ਘਰਾਂ ਚੋਂ ਕੱਢ ਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਜਾਇਆ ਗਿਆ ਟੋਟਲ 4202 ਬੰਦੇ ਸਾਡੇ ਰਿਕਾਰਡ ਦੇ ਵਿੱਚ ਜਿਹੜੇ ਨੇ ਜਿਨ੍ਹਾਂ ਨੂੰ ਅਸੀਂ ਸੇਫ ਪਲੇਸ ਦੇ ਉੱਤੇ ਮੂਵ ਕਰਵਾਇਆ ਔਰ ਜਿਹੜੇ ਅਸੀਂ ਰੀਲੀਫ ਕੈਂਪਸ ਐਸਟੈਬਲਿਸ਼ ਕੀਤੇ ਨੇ ਰੀਲੀਫ ਕੈਂਪਸ ਐਸਟੈਬਲਿਸ਼ ਜਿਹੜੇ ਕੀਤੇ ਨੇ ਜਿਹਦੇ ਚੋਂ 30 ਜਿਹੜੇ ਨੇ ਟੋਟਲ ਜਾਨੀ ਕਿ ਅਸੀਂ ਰੀਲੀਫ ਕੈਂਪਸ ਸਟੈਬਲਿਸ਼ ਕੀਤੇ ਨੇ 23 ਫਾਜ਼ਿਲਕਾ ਚ ਤੇ 7 ਜਲਾਲਾਬਾਦ ਚ ਇਹ ਰੀਲੀਫ ਕੈਂਪ ਸਟੈਬਲਿਸ਼ ਕੀਤੇ ਨੇ ਤੇ ਜਿਹੜੇ ਸਾਡੇ ਕੋਲ ਇਸ ਸਮੇਂ ਆਪਰੇਸ਼ਨਲ ਰੀਲੀਫ ਕੈਂਪ ਨੇ ਜਿਨ੍ਹਾਂ ਵਿੱਚ ਹੁਣ ਤੱਕ ਸਾਡੇ ਕੋਲ ਜਾਨੀ ਕਿ ਪਿੰਡਾਂ ਚੋਂ ਜਿਹੜੀ ਸੰਗਤ ਹੈ ਜਿਹਨੂੰ ਰੈਸਕਿਊ ਕਰਕੇ ਲਿਆਂਦਾ ਗਿਆ ਉਹ ਜਿਹੜੀ ਨੇ ਸਾਡੇ ਕੋਲ 14 ਰੀਲੀਫ ਕੈਂਪ ਐ ਇਸ ਸਮੇਂ ਆਪਰੇਸ਼ਨਲ ਨੇ ਜਿਦੇ ਚੋਂ 13 ਫਾਜ਼ਿਲਕਾ ਦੇ ਨੇ 1 ਜਲਾਲਾਬਾਦ ਚ ਔਰ ਰੀਲੀਫ ਕੈਂਪਾਂ ਦੇ ਵਿੱਚ ਜਿਹੜੇ ਸਾਡੇ ਕੋਲ ਇਸ ਸਮੇਂ ਪਰਸਨ ਰਹਿ ਰਹੇ ਨੇ ਟੋਟਲ 2553 ਸਾਡੇ ਕੋਲ ਰੀਫ ਕੈਂਪ ਦੇ ਵਿੱਚ ਪਰਸਨ ਰਹਿ ਰਹੇ ਨੇ ਜਿਹਦੇ ਵਿੱਚੋਂ ਫਾਜ਼ਲ ਕਾ ਦੇ ਵਿੱਚ ਸਾਡੇ ਕੋਲ 2465 ਨੇ ਤੇ ਜਲਾਲਾਬਾਦ ਚ 88 ਨੇ ਤੇ ਜਿਹਦੇ ਚ ਜੇਕਰ ਪਸ਼ੂਆਂ ਦੀ ਗੱਲ ਕਰੀਏ ਤਾਂ ਦੁੱਧਾਰੂ ਪਸ਼ੂ ਸਾਡੇ 1226 ਪਸ਼ੂ ਨੇ ਜਿਹੜੇ ਰੀਫ ਕੈਂਪਾਂ ਚ ਆਏ ਨੇ ਜਿਹਦੇ ਚੋਂ ਫਾਜ਼ਲ ਕਾ ਚ 1191 ਤੇ ਜਲਾਲਾਬਾਦ ਚ 35 ਆਏ ਨੇ ਜੀ ਤੇ ਬਾਕੀ ਸਾਡਾ ਇਨਫਰਾਸਟ੍ਰਕਚਰ ਦਾ ਬੜਾ ਵੱਡਾ ਡੈਮੇਜ ਹੋਇਆ ਹੈ। तकरीबन 123 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਡਿਸਟ੍ਰਿਕਟ ਫਾਜ਼ਲਕਾ ਦੀਆਂ ਸਾਡੀਆਂ ਡੈਮੇਜ ਹੋਈਆਂ ਨੇ। ਜਿਹਦੇ ਚ ਪੀਡਬਲਯੂਡੀ ਬੀਆਰ ਤੇ ਅਧੀਨਾਂਤੀਆਂ 24.3 ਕਿਲੋਮੀਟਰ ਸੜਕ ਡੈਮੇਜ ਹੋਈ ਹੈ। ਮੰਡੀ ਬੋਰਡ ਦੇ ਅਧੀਨਾਂ ਦੀ 99.93 ਕਿਲੋਮੀਟਰ ਸਾਡੀ ਜਿਹੜੀ ਸੜਕ ਹੈ ਇਹ ਡੈਮੇਜ ਹੋਈ ਹੈ। ਤੇ ਜਿਹੜੇ ਟੋਟਲ ਸਾਡੇ ਪਾਣੀ ਦੀ ਮਾਰ ਕਰਕੇ ਜਾਨੀ ਕਿ ਜਿਹੜੇ ਸਾਡੀਆਂ ਸਰਕਾਰੀ ਬਿਲਡਿੰਗਾਂ ਅਫੈਕਟ ਹੋਈਆਂ ਨੇ ਉਹਦੇ ਵਿੱਚ ਸਕੂਲਾਂ ਬਿਲਡਿੰਗਾਂ ਅਫੈਕਟ ਹੋਈਆਂ ਨੇ ਪਾਣੀ ਦੀ ਮਾਰ ਦੇ ਨਾਲ ਜਿਹਦੇ ਵਿੱਚ ਸਕੂਲ ਇੱਕ ਅਫੈਕਟ ਹੋਇਆ ਵੈਟਰਨਰੀ ਹਸਪੀਟਲ ਸਾਡੇ 10 ਨੇ ਜਿਹੜੇ ਅਫੈਕਟ ਹੋਏ ਨੇ ਤੇ PHCs ਨੇ ਜਿਹੜੇ ਸਾਡੇ 6 ਅਫੈਕਟ ਹੋਏ ਨੇ ਉਹਦੇ ਵਿੱਚ ਤੇ ਜੇਕਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਵੀ ਅਸੀਂ ਇਸ ਦੇ ਵਿੱਚ ਕੀ ਕੀ ਮੀਜਰਸ ਲੱਤੇ ਨੇ ਹੁਣ ਤੱਕ ਕੀ ਕੀ ਕੀਤਾ ਸੀ ਤੇ ਟੋਟਲ ਜਿਹੜੇ ਘਰਾਂ ਦੀ ਗੱਲ ਕਰੀਏ ਜਿਹੜੇ ਘਰ ਨੰਬਰ ਵਾਈਜ਼ ਜਿਹੜੇ ਘਰ ਅਫੈਕਟ ਹੋਏ ਨੇ ਕਾ 185 ਘਰ ਫਾਜ਼ਿਲਕਾ ਦੇ 5701 ਤੇ ਜਲਾਲਾਬਾਦ ਦੇ 484 ਘਰ ਅਫੈਕਟ ਹੋਏ ਨੇ ਔਰ ਸਾਡੇ ਕੋ ਜਿਹੜੀ ਉਰੇ ਰੀਲੀਫ ਐਂਡ ਰੈਸਕਿਊ ਮੀਜਰਸ ਜਿਹੜਾ ਜ਼ਿਲੇ ਦੇ ਅਧੀਨ ਚੱਲ ਰਹੇ ਨੇ ਜਿਹਦੇ ਚ ਸਾਡੇ ਕੋ ਐਨ ਡੀ ਆਰ ਐਫ ਦੀਆਂ 4 ਟੁਕੜੀਆਂ ਕੰਮ ਕਰ ਰਹੀਆਂ ਨੇ ਆਰਮੀ ਦੀਆਂ 2 ਟੁਕੜੀਆਂ ਕੰਮ ਕਰ ਰਹੀਆਂ ਨੇ ਬੀ ਐਸ ਐਫ ਦੀ ਇੱਕ ਟੁਕੜੀ ਕੰਮ ਕਰ ਰਹੀ ਹੈ ਹੁਣ ਤੱਕ ਅਸੀਂ ਪਿੰਡਾਂ ਦੇ ਵਿੱਚ ਫੂਡ ਦੇ ਪੈਕੇਟ ਤੇ ਮੈਡੀਸਨ ਦਵਾਈਆਂ ਤੇ ਤਰਪਾਲਾਂ ਇਹ ਜਿਹੜੀਆਂ ਕਾਫੀ ਵੱਡੇ ਲੈਵਲ ਤੇ ਡਿਸਟ੍ਰੀਬਿਊਟ ਕੀਤੀਆਂ ਜੇਕਰ ਰਾਸ਼ਨ ਦੀਆਂ ਕਿੱਟਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਅਸੀਂ ਤਕਰੀਬਨ ਤਕਰੀਬਨ 8600 ਦੇ ਕਰੀਬ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਇਹ ਘਰਾਂ 'ਚ ਦੋ ਵਾਰ ਪਹਿਲੇ ਫੇਸ 'ਚ ਵੀ ਵੰਡੀਆਂ ਫਿਰ ਦੂਏ ਫੇਸ 'ਚ ਵੀ ਵੰਡੀਆਂ ਮੋਸਟ ਪ੍ਰੋਬਬਲੀ ਅੱਜ ਤੋਂ ਸਾਡਾ ਤੀਸਰਾ ਫੇਜ਼ ਹੈ ਜਿਹੜਾ ਰਾਸ਼ਨ ਦਾ ਡਿਸਟ੍ਰੀਬਿਊਸ਼ਨ ਦਾ ਉਹ ਸ਼ੁਰੂ ਹੋ ਜੂਗਾ ਜਿਹਦੇ ਤੇ ਫਾਜ਼ਿਲਕਾ ਦੇ ਵਿੱਚ 7795 ਕਿੱਟਾਂ ਤੇ ਜਲਾਲਾਬਾਦ ਦੇ ਵਿੱਚ 1404 ਕਿੱਟਾਂ 2 ਰਾਉਂਡਸ ਦੇ ਵਿੱਚ ਕੰਪਲੀਟ ਕਰਤੀਆਂ ਜੇਕਰ ਫੀਡ ਦੇ ਬੈਗਸ ਦੀ ਗੱਲ ਕਰੀਏ ਜਿਹੜੇ ਪਸ਼ੂ ਫੀਡ ਹੈ ਉਹਦੀ ਗੱਲ ਕਰੀਏ ਤਾਂ ਸਾਡੇ ਤਕਰੀਬਨ ਲਗਭਗ ਅਸੀਂ 4947 ਮਤਲਬ ਕਿ 5000 ਦੇ ਕਰੀਬ ਲਗਭਗ ਅਸੀਂ ਪਸ਼ੂ ਜਿਹੜਾ ਫੀਡ ਹੈ ਉਹ ਉਹਦੇ ਬੈਗ ਡਿਸਟ੍ਰੀਬਿਊਟ ਕਰ ਚੁੱਕੇ ਜਿਹਦੇ ਵਿੱਚ ਫਾਜ਼ਲ ਕਾਦੇ 2646 ਤੇ ਜਲਾਲਾਬਾਦ ਦੇ 2301 ਇਹ ਵੀ ਸਾਡੇ ਦੋ ਰਾਉਂਡ ਦੇ ਵਿੱਚ ਅਸੀਂ ਟੋਟਲ ਪ੍ਰਸ਼ਾਸਨ ਕੰਪਲੀਟ ਕਰ ਚੁੱਕੇ ਹੈ ਤੀਸਰਾ ਰਾਉਂਡ ਇਹ ਸ਼ੁਰੂ ਹੋ ਜਾਣਾ ਜੇਕਰ ਤਰਪਾਲਾਂ ਦੀ ਗੱਲ ਕਰੀਏ ਤਰਪਾਲਾਂ ਦੀ ਸਾਡੇ ਕੋਲ ਡਿਮਾਂਡ ਆਈ ਸੀ 3715 ਤਰਪਾਲਾਂ ਅਸੀਂ ਇਹਦੇ ਚ ਵੰਡ ਚੁੱਕੇ ਜਿਹਦੇ ਚ ਫਾਜ਼ਿਲਕਾ ਚ 2830 ਤਰਪਾਲਾ ਤੇ ਜਲਾਲਾਬਾਦ ਚ 885 ਤਰਪਾਲਾ ਅਸੀਂ ਇਹ ਟੋਟਲ ਦੇ ਚੁੱਕੇ ਹੇ ਜੇਕਰ ਸਟਾਫ ਦੀ ਗੱਲ ਕਰੀਏ ਟੋਟਲ ਰੈਸਕਿਊ ਐਂਡ ਰੀਲੀਫ ਮਟੀਰੀਅਲ ਨੂੰ ਰੈਸਕਿਊ ਕਰਨ ਨੂੰ ਬੰਦਿਆਂ ਨੂੰ ਕੱਢ ਕੇ ਲੈ ਕੇ ਆਉਣ ਨੂੰ ਜਾਂ ਛੱਡ ਕੇ ਆਉਣ ਨੂੰ ਦੁਬਾਰਾ ਜੇਕਰ ਰੀਲੀਫ ਮਟੀਰੀਅਲ ਦੀ ਗੱਲ ਕਰੀਏ ਉਹਦੇ ਲਈ ਜਿਹੜੀਆਂ ਟੀਮਾਂ ਸਾਡੀਆਂ ਡਿਪਲੋਏਟ ਨੇ ਉਹਦੇ ਚ ਸਾਡੇ ਕੋਲ ਮੈਡੀਕਲ ਦੀਆਂ 38 ਟੀਮਾਂ ਡਿਪਲੋਏਟ ਨੇ ਜਿਹਦੇ ਚ 18 ਮੋਬਾਈਲ ਟੀਮਾਂ ਨੇ ਬਾਕੀ ਦੀਆਂ ਜਾਨੀ ਕਿ ਬੈਠ ਕੇ ਜਿਹੜੀਆਂ ਟ੍ਰੀਟ ਕਰ ਰਹੀਆਂ ਨੇ ਉਹ ਨੇ 20 ਰੀਲੀਫ ਸੈਂਟਰਸ ਦੇ ਵਿੱਚ ਜਾਨੀ ਕਿ ਅਸੀਂ ਇਹਨੂੰ ਚਲਾ ਰਹੇ ਹਾਂ ਜੇਕਰ ਵੈਟਰਨਰੀ ਟੀਮਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਪਸ਼ੂਆਂ ਦੇ ਜਿਹੜੇ ਚਿਕਿਤਸਕ ਨੇ 28 ਟੀਮਾਂ ਜਾਨੀ ਕਿ ਵੈਟਰਨਰੀ ਟੀਮਸ ਕੰਮ ਕਰ ਰਹੀਆਂ ਤੇ ਜਿਹੜਾ ਸਟਾਫ ਹੈ ਸਮੇਂ ਡਿਸਟ੍ਰਿਬਿਊਸ਼ਨ ਦੇ ਲਈ ਲੱਗਿਆ ਹੋਇਆ ਜਿਹੜਾ ਇਹ ਟਾਣੀਆਂ ਦੇ ਵਿੱਚ ਜਾ ਕੇ ਸਾਰਾ ਮਟੀਰੀਅਲ ਡਿਸਟ੍ਰਿਬਿਊਟ ਕਰਕੇ ਆ ਰਿਹਾ ਹੈ ਇਹਦੇ ਚ ਸਾਡੇ 106 ਬੰਦੇ ਨੇ ਜਿਹੜੇ ਉਹ ਅ ਪ੍ਰਸ਼ਾਸਨ ਦੀ ਤੌਰ ਤੇ ਜਾਨੀ ਕਿ ਸਾਰੇ ਦੇ ਸਾਰੇ ਜਾਨੀ ਕਿ ਦਿਨ ਰਾਤ ਲੱਗੇ ਹੋਏ ਨੇ ਜਿਹਦੇ ਚ ਇਸ ਸਮੇ ਸਾਡੇ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਤਾਂ ਸਾਡੇ ਤਹਿਸੀਲਦਾਰ ਲੱਗੇ ਹੋਏ ਨੇ ਇਸ ਏਰੀਆ ਦੇ ਵਿੱਚ